ਵੀਡੀਓ ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਕਈ ਵਾਰੀ ਤੁਹਾਡੀ ਜ਼ਿੰਦਗੀ ਵਿੱਚ ਕਈ ਇਹੋ ਜਿਹੇ ਅੜਬੰਗ ਅਫਸਰ ਆਉਂਦੇ ਆ, ਪਰ ਉਹ ਤੁਹਾਡਾ ਬੜਾ ਭਲਾ ਕਰ ਜਾਂਦਾ ਹੈ, ਜਿਹੜਾ ਤੁਹਾਨੂੰ ਬਾਅਦ 'ਚ ਪਤਾ ਲੱਗਦਾ। 1990 ਵਿੱਚ ਮੈਂ ASI ਭਰਤੀ ਹੋਇਆ ਸੀਗਾ। ਸਭ ਨੂੰ ਪਤਾ ਹੀ ਹੈ ਕਿ ਤਰਨਤਾਰਨ ਜ਼ਿਲ੍ਹੇ ਨੂੰ ਉਦੋਂ ਖਾਲਿਸਤਾਨ ਦੀ ਰਾਜਧਾਨੀ ਕਿਹਾ ਜਾਂਦਾ ਸੀ। ਮਤਲਬ ਅੱਤਵਾਦੀਆਂ ਦੀਆਂ ਹੇੜਾਂ ਦੀਆਂ ਹੇੜਾਂ ਬੜੇ ਮੈਂ ਹਰਲ ਹਰਲ ਕਰਦੇ ਫਿਰਦੇ ਹੁੰਦੇ ਸੀ, ਕੋਈ 10 ਐਂ ਲੰਘ ਗਏ, ਕੋਈ 15 ਐਂ ਲੰਘ ਗਏ। ਤੇ ਮੈਂ ਭਰਤੀ ਹੋ ਗਿਆ। ਭਰਤੀ ਹੋ ਗਿਆ ਤੇ ਮੈਨੂੰ ਜ਼ਿਲ੍ਹਾ ਫਰੀਦਕੋਟ ਅਲਾਟ ਹੋ ਗਿਆ। ਜਦੋਂ ਮੈਂ ਭਰਤੀ ਹੋਇਆ, ਉਦੋਂ ਸ਼੍ਰੀ ਸਤੀਸ਼ ਸ਼ਰਮਾ ਹੁੰਦੇ ਸੀਗੇ SSP। ਤੇ ਜਦੋਂ ਅਸੀਂ ਟ੍ਰੇਨਿੰਗ ਕਰਕੇ ਵਾਪਸ ਆਏ ਤੇ ਉਦੋਂ ਸਰਦਾਰ ਸਵਰਨ ਸਿੰਘ ਲੱਗ ਗਏ, ਜਿਨ੍ਹਾਂ ਨੂੰ ਸਵਰਨ ਸਿੰਘ ਘੋਟਣਾ, ਸਵਰਨ ਸਿੰਘ ਘੋਟਣਾ ਵੀ ਕਹਿੰਦੇ ਸੀ। ਉਹ ਬੜਾ ਅੜਬ ਅਫਸਰ ਸੀਗਾ। ਉਦੋਂ ਮਤਲਬ ਅੱਤਵਾਦ ਦੇ ਵਿੱਚ ਪੰਜ ਚਾਰ SSP ਹੁੰਦੇ ਸੀ ਜਿਹੜੇ ਸਿੱਧੀ ਟੱਕਰ ਲੈਂਦੇ ਹੁੰਦੇ ਸੀ ਅੱਤਵਾਦੀਆਂ ਨਾਲ, ਬਾਕੀ ਤਾਂ ਆਪਣਾ ਟਾਈਮ ਟੂਮ ਹੀ ਪਾਸ ਕਰਕੇ ਲੰਘ ਗਏ। ਉਹ ਜਦੋਂ ਸਾਡੀ ABCD training ਹੁੰਦੀ ਹੈ ਸਰਕਾਰੀ ਵਹੀਲ ਨਾਲ, ਪੁਲਿਸ ਲਾਈਨ ਨਾਲ, ਇੱਦਾਂ ਇੱਦਾਂ, ਤੇ ਉਹ ਟ੍ਰੇਨਿੰਗ ਦੌਰਾਨ ਹੀ ਸਾਨੂੰ ਦੋ ਚਾਰ ਧਮਕੀਆਂ ਮਿਲ ਗਈਆਂ, ਦੋ ਚਾਰ ਚਿੱਠੀਆਂ ਆ ਗਈਆਂ ਵੀ ਆਪਣੇ ਮੁੰਡੇ ਨੂੰ ਹਟਾ ਲਓ, ਨਹੀਂ ਤੇ ਪਰਿਵਾਰ ਸਮੇਤ ਸੋਧ ਦਿਆਂਗੇ। ਚਲੋ, ਟ੍ਰੇਨਿੰਗ ਤਾਂ ਮੈਂ ਕਿਸ ਤਰ੍ਹਾਂ ਕਰ ਲਈ ਪੂਰੀ, ਤੇ ਜਦੋਂ ਉੱਥੇ ਪਹੁੰਚਿਆ ਫਰੀਦਕੋਟ, ਤੇ ਉਸ ਤੋਂ ਬਾਅਦ ਮੇਰੇ ਤੇ ਨਾ ਘਰਦਿਆਂ ਦਾ ਬਹੁਤ ਜ਼ਿਆਦਾ ਦਬਾਅ ਪੈ ਗਿਆ ਵੀ ਨੌਕਰੀ ਛੱਡ ਦੇ, ਤੂੰ ਇਕੱਲਾ ਹੈਗਾ ਵਾ, ਅਸੀਂ ਕੀ ਕਰਾਂਗੇ। ਡਰ ਤੇ ਹੁੰਦਾ ਹੀ ਆ ਸਭ ਨੂੰ। ਖੈਰ ਚਲੋ, ਅੱਛਾ, ਮੇਰੀ ਉਦੋਂ, ਮੈਂ ਪਿੰਡ ਨਹੀਂ ਸੀ ਜਾਂਦਾ ਹੁੰਦਾ। ਜਦੋਂ ਛੁੱਟੀ ਫਰਲੋ ਹੁੰਦੀ ਸੀ, ਮੇਰੇ ਛੋਟੇ ਭੈਣ ਜੀ ਦਾ, ਮੇਰੇ ਤੋਂ ਵੱਡੇ ਨੇ, ਉਹਨਾਂ ਦੀ ਕੋਠੀ ਅੰਮ੍ਰਿਤਸਰ ਸੀਗੀ, ਉੱਥੋਂ ਹੀ ਹੋ ਕੇ ਤੇ ਉੱਥੇ ਹੀ ਮੁੜ ਜਾਂਦਾ ਹੁੰਦਾ। ਪਿੰਡ ਜਾਣ ਦੀ ਹਿੰਮਤ ਨਹੀਂ ਪੈਂਦੀ, ਪਤਾ ਨਹੀਂ ਕਿੱਥੇ ਕਿਹਨੇ ਗੋਲੀ ਮਾਰ ਦੇਣੀ। ਚਲੋ, ਇੱਕ ਦਿਨ ਜਦੋਂ ਜ਼ਿਆਦਾ ਹੀ ਦਬਾਅ ਪੈ ਗਿਆ ਨਾ, ਮੈਂ ਅਸਤੀਫਾ ਲਿਖਤਾ। ਅਸਤੀਫਾ ਲਿਖਤਾ ਤੇ ਮੈਂ ਅਸਤੀਫਾ ਲਿਖ ਕੇ ਲੈ ਗਿਆ OSI ਕੋਲ। ਮੈਂ ਉਹਨੂੰ ਕਿਹਾ, "ਯਾਰ, ਮੈਨੂੰ SSP ਸਾਹਿਬ ਦੇ ਪੇਸ਼ ਕਰਾ ਦੇ, ਮੈਂ ਅਸਤੀਫਾ ਦੇਣਾ ਚਾਹੁੰਦਾ।" ਉਹ ਕਹਿੰਦਾ ਮੈਨੂੰ, ਆਂਹਦਾ ਵੀ ਤੂੰ ਨਾ ਅਸਤੀਫਾ ਨਾ ਦੇ, ਐਵੇਂ ਬੇਇੱਜ਼ਤੀ ਕਰਾਏਂਗਾ ਤੇਰੀ, ਉਹਨੇ ਅਸਤੀਫਾ ਨਹੀਂ ਮਨਜ਼ੂਰ ਕਰਨਾ। ਮੈਂ, "ਚੱਲ ਚੱਲ, ਤੂੰ ਪੇਸ਼ ਤੇ ਕਰਾ ਹਾਂ, ਹੋ ਜਾਊਗਾ ਠੀਕ ਹੈ, ਨਹੀਂ ਹੋ ਜਾਊਗਾ ਤੇ ਵਾਪਸ ਮੁੜ ਆਵਾਂਗੇ।" ਚਲੋ ਜੀ, ਮੈਂ ਵਰਦੀ ਵੁਰਦੀ, ਕ੍ਰਾਸ ਬੈਲਟ, ਵੱਡੇ ਬੂਟ, ਚਾਦਰ ਵਾਲੀ ਪੱਗ ਬੱਧੀ ਤੇ ਮੈਂ ਵੀ ਚੱਲ ਗਿਆ। ਤੇ ਮੇਰੀ ਮਾੜੀ ਕਿਸਮਤ, ਮੇਰੇ ਜਾਣ ਤੋਂ ਪਹਿਲਾਂ ਉੱਥੇ ਦੋ ਤਿੰਨ ਮੁਲਾਜ਼ਮ ਪਹਿਲਾਂ ਖੜ੍ਹੇ ਸੀਗੇ, ਇੱਕ ASI ਸੀ ਸ਼ਾਇਦ, ਦੋ ਹੌਲਦਾਰ ਸੀਗੇ। ਉਹ ਕਾਫੀ ਵੱਡੀ ਉਮਰ ਦੇ ਸੀ, ਮੇਰਾ ਖਿਆਲ ਰਿਟਾਇਰਮੈਂਟ ਦੇ ਲਾਗੇ ਸੀਗੇ। ਉਹ ਵੀ ਅਸਤੀਫਾ ਲੈ ਕੇ ਪੇਸ਼ ਹੋਏ ਸੀਗੇ ਵੀ ਅਸਤੀਫਾ ਦੇਣਾ। ਉਹਨਾਂ ਦੀ ਬੜੀ ਲਾਹ ਪਾਹ ਕਰ ਰਿਹਾ ਸੀਗਾ SSP Swaran Singh, ਤੁਸੀਂ ਮੁਰਗੇ ਖਾਣ ਨੂੰ, ਤੁਸੀਂ ਪੈਗ ਲਾਉਣ ਨੂੰ, ਤੁਸੀਂ ਹੁਣ ਮਰਨ ਨੂੰ ਮੁੰਡੇ ਨਵੇਂ। ਮੇਰੇ ਹੱਥ ਕਰਕੇ ਕਹਿੰਦਾ, ਆਹ ਵੇਖੋ, ਆਹ ਨਵੇਂ ਮੁੰਡੇ ਵਿਚਾਰੇ ਇਹ ਮਰਨ ਵਾਸਤੇ ਭਰਤੀ ਕੀਤੇ ਆ, ਤੇ ਤੁਸੀਂ ਖਾਓ ਪੀਓ ਤੇ ਹੁਣ ਬੱਕਰੇ ਬੁੱਕਰੇ ਖਾਂਦੇ, ਮੁਰਗੇ ਸ਼ੁਰਗੇ, ਤੇ ਹੁਣ ਤੁਸੀਂ ਭੱਜਣ ਨੂੰ ਫਿਰਦੇ ਜੋ। ਅੱਛਾ, ਮੈਂ ਕੰਬਣ ਡਿਆ ਪਿਆ ਵੀ ਮੈਂ ਆਇਆ ਤੇ ਮੈਂ ਵੀ ਇਸੇ ਕੰਮ ਹੀ ਆ, ਇਹ ਮੇਰੀ ਉਦਾਹਰਨ ਦੇਈ ਜਾਂਦਾ ਵਾ। ਚਲੋ, ਉਹ ਨਿਕਲ ਜਾਓ, ਚੁੱਕੋ ਅਸਤੀਫਾ, ਭੱਜ ਉੱਥੋਂ। ਉਹ ਦਬਕੇ ਸ਼ਬਕੇ ਮਾਰ ਕੇ ਤੇ ਉਹਨਾਂ ਨੇ ਮਾਰੇ ਸਲੂਟ ਤੇ ਉਹ ਦੌੜ ਕੇ ਬਾਹਰ। ਤੇ OSI ਨੇ ਮੈਨੂੰ ਪੇਸ਼ ਕੀਤਾ। OSI ਬੜਾ ਮਖੌਲੀਆ ਜਿਹਾ ਸੀਗਾ।
ਉਹ ਕਹਿੰਦਾ, ਅੱਛਾ, ਇਹ ਨਵੇਂ ਜਿਹੜੇ ਥਾਣੇਦਾਰ ਆਏ ਆ, ਉਹ ਆ? ਆਂਹਦਾ, ਜੀ ਨਹੀਂ, ਇਹ ਆਉਣ ਵਾਲਾ ਨਹੀਂ ਆ, ਇਹ ਜਾਣ ਵਾਲਾ ਵਾ। ਆਂਹਦਾ, ਉਹ ਕਿੱਦਾਂ? ਆਂਹਦਾ, ਜੀ ਇਹ ਵੀ ਅਸਤੀਫਾ ਦੇਣ ਆਇਆ। ਅੱਛਾ, ਜਦੋਂ ਖਿਝ ਜਾਂਦਾ ਹੁੰਦਾ ਸੀ ਨਾ ਸਵਰਨ ਸਿੰਘ, ਤਾਂ ਉਹਨੇ ਅਗਲੇ ਨੂੰ ਜਿੱਦਾਂ ਸੰਬੋਧਨ ਕਰਨਾ, ਓਏ ਸੁਣ ਗੱਲ ਨਚਾਰਾ ਜਿਹਾ। ਤੇ ਮੈਨੂੰ ਵੀ ਏਦਾਂ ਹੀ ਕਹਿੰਦਾ, ਆਂਹਦਾ, ਕੀ ਗੱਲ ਓਏ ਨਚਾਰਾ ਜਿਹਾ, ਤੂੰ ਕਾਹਦਾ ਅਸਤੀਫਾ ਦੇਣ ਲੱਗਾ? ਮੈਂ ਜਿੱਦਾਂ ਉਹੀ ਬਹਾਨਾ ਜੀ, ਮੈਂ ਇਕੱਲਾ ਵਾਂ ਜੀ, ਮੈਂ ਘਰ ਫਲਾਣ ਆ, ਢਕੀਣ ਆ ਜੀ, ਮੈਂ ਅੱਤਵਾਦੀ ਨੇ, ਮੈਂ ਤਰਨ ਤਾਰਨ ਦਾ। ਆਂਹਦਾ, ਅੱਛਾ, ਤਰਨ ਤਾਰਨ ਦਾ ਵਾਂ, ਕਿਹੜਾ ਪਿੰਡ ਤੇਰਾ? ਮੈਂ ਜੀ ਪੰਡੋਰੀ ਸਿੱਧਵਾਂ। ਆਂਹਦਾ, ਝਬਾਲ ਥਾਣੇ ਜਿਹੜਾ ਉਹ, ਇਹ ਨਾ ਸਾਡੇ DSP ਲੱਗਾ ਰਿਹਾ ਸੀ ਪਹਿਲੋਂ ਤਰਨ ਤਾਰਨ ਤੋਂ, ਸਬ ਡਿਵੀਜ਼ਨ ਹੁੰਦੀ ਸੀਗੀ, ਜ਼ਿਲ੍ਹਾ ਤੇ ਬਾਅਦ 'ਚ ਬਣਿਆ, ਤੇ ਸਾਡੇ ਪਿੰਡੋਂ ਇਹ ਨਾ ਤਕਰੀਬਨ 2-2.5 ਮਣ ਇਹਨੇ ਅਫੀਮ ਬਰਾਮਦ ਕੀਤੀ ਸੀ, ਤੇ ਕਰਕੇ ਇਹ ਪਿੰਡ ਨੂੰ ਜਾਣਦਾ ਸੀਗਾ। ਮੈਨੂੰ ਕਹਿੰਦਾ, ਅੱਛਾ, ਹੁਣ ਤੂੰ ਪਿੰਡ ਜਾਏਂਗਾ। ਆਂਹਦਾ, ਦਫੇ ਦੋ ਕੰਮ ਹੋਣੇ ਆ। ਜਦੋਂ ਤੂੰ ਪਿੰਡ ਜਾਏਂਗਾ, ਜਾਂ ਤੇ ਤੈਨੂੰ ਅੱਤਵਾਦੀਆਂ ਨੇ ਮਾਰ ਦੇਣਾ, ਤੇ ਜਾਂ ਮੈਨੂੰ ਲੱਗਦਾ ਵੀ ਤੇਰੀ ਨਾ ਕਿਸੇ ਜਥੇਬੰਦੀ ਨਾਲ ਸਾਂਠ ਗਾਂਠ ਹੋ ਗਈ ਆ, ਤੇ ਤੂੰ ਪੱਕਾ ਜਾ ਕੇ ਅੱਤਵਾਦੀ ਬਣੇਗਾ। ਤੇ ਜਦੋਂ ਅੱਤਵਾਦੀ ਬਣੇਗਾ ਤੇ ਫੇਰ ਤੂੰ ਪੁਲਿਸ ਕੋਲ ਫੜਿਆ ਵੀ ਜਾਏਂਗਾ, ਤੇਰੀ ਇੰਟਰੋਗੇਸ਼ਨ ਵੀ ਹੋਊਗੀ। ਆਂਹਦਾ, ਪਹਿਲੇ ਕੰਮ 'ਚ ਤੇਰੀ ਮੈਂ ਕੋਈ ਮਦਦ ਨਹੀਂ ਕਰ ਸਕਦਾ, ਪਰ ਦੂਸਰਾ ਕੰਮ ਇੰਟਰੋਗੇਟ ਵਾਲਾ ਨਾ, ਉਹ 'ਚ ਮੈਂ ਤੇਰੀ ਮਦਦ ਕਰ ਸਕਦਾ। ਆਂਹਦਾ, ਓਏ, ਉਹ ਫਿਰ ਕਹਿੰਦਾ, ਆਂਹਦਾ, ਉਹ ਸੁਣਾ ਘੱਲ ਜਰਾ ਉੱਥੇ ਜਾਂ ਫੋਨ ਕਰੋ, ਬਚਨੇ ਨੂੰ ਬੁਲਾਓ। ਤੇ ਬਚਨਾ ਜਿਹੜਾ ਸੀ ਨਾ, ਬਚਨ ਸਿੰਘ ਸੀ ਨਾਂ ਉਹਦਾ, ਇਹ ਬਚਨ ਸਿੰਘ ਤੇ ਚੰਨਣ ਸਿੰਘ ਡਰਾਈਵਰ ਹੁੰਦਾ ਸੀ ਤੇ ਬਚਨ ਸਿੰਘ CIA incharge ਸੀਗਾ। ਉਹਦਾ ਨਾਂ ਸੁਣ ਕੇ ਨਾ ਵੱਡਿਆਂ ਵੱਡਿਆਂ ਦਾ ਧਰੋਂ ਨਿਕਲ ਜਾਂਦਾ ਹੁੰਦਾ ਸੀ। ਮੈਨੂੰ ਕਹਿੰਦਾ, ਪਤਾ ਮੈਂ ਕਿਉਂ ਬੁਲਾਇਆ ਤੂੰ ਬਚਨੇ ਨੂੰ? ਮੈਂ, ਨਹੀਂ ਸਰ, ਮੈਨੂੰ ਨਹੀਂ ਪਤਾ ਜੀ। ਆਂਹਦਾ, ਹੁਣ ਇਹ ਤੈਨੂੰ ਲੈ ਕੇ ਜਾਊਗਾ CIA, ਉੱਥੇ ਫਿਰ ਤੈਨੂੰ ਟੰਗੂਗਾ, ਲੱਤਾਂ ਪਾੜੂਗਾ, ਘੋਟਣਾ ਫੇਰੂਗਾ, ਹੋਰ ਵੀ ਤੈਨੂੰ ਤਰੀਕੇ ਦੱਸਾਂਗੇ ਕਿਹੜੇ ਕਿਹੜੇ ਤਰੀਕੇ ਨਾਲ ਤੂੰ ਨਾ, ਕਿਹੜੇ ਕਿਹੜੇ ਤਰੀਕੇ ਨਾਲ ਬਾਅਦ 'ਚ ਤੈਨੂੰ ਪੁਲਿਸ ਨੇ ਇੰਟਰੋਗੇਟ ਕਰਿਆ ਕਰਨਾ, ਤੈਨੂੰ ਅਸੀਂ ਐਂ ਚੰਡ ਕੇ ਭੇਜਾਂਗੇ। ਅੱਛਾ, ਬਚਨ ਸਿੰਘ ਦਾ ਨਾਂ ਦਾ ਸੁਣਨ ਦਾ ਮਤਲਬ ਹੁੰਦਾ ਸੀ ਵੀ ਉਹਦੇ ਬਾਰੇ ਇਹ ਮਸ਼ਹੂਰ ਸੀ ਵੀ ਜਿਹਨੂੰ SSP ਨੇ ਗੱਡੀ ਚਾੜ੍ਹਦਾ ਹੁੰਦਾ ਸੀ ਤਾਂ ਉਹਨੂੰ ਬਚਨ ਸਿੰਘ ਦੇ ਹਵਾਲੇ ਹੀ ਕਰਦਾ ਹੁੰਦਾ ਸੀ। ਅੱਛਾ, ਮੇਰੇ ਅੱਖਾਂ ਅੱਗੇ ਤਾਰੇ, ਰੰਗ ਪੀਲਾ, BP ਲੋ, ਲੱਤਾਂ ਕੰਬਣ, ਮਤਲਬ ਕਿ ਜਿਹੜੀ ਵੀ ਬਿਮਾਰੀ ਉਸ ਮੌਕੇ ਕਿਸੇ ਬੰਦੇ ਨੂੰ ਹੋ ਸਕਦੀ, ਉਹ ਮੈਨੂੰ ਹੋ ਗਈ। ਅੱਛਾ, ਉਹਨੇ ਵੇਖ ਲਿਆ ਵੀ ਹੁਣ ਡਰ ਗਿਆ ਪੂਰਾ ਐਂ। ਮੈਨੂੰ ਕਹਿੰਦਾ, ਫਿਰ ਜਾਣਾ CIA ਕਿ ਅਸਤੀਫਾ ਵਾਪਸ ਲੈਣਾ? ਮੈਂ ਜੀ ਅਸਤੀਫਾ ਵਾਪਸ ਲੈਣਾ। ਆਂਹਦਾ, ਚੁੱਕ ਅਸਤੀਫਾ। ਮੈਂ ਚੁੱਕਿਆ। ਆਂਹਦਾ, ਪਾੜ ਇਹਨੂੰ। ਮੈਂ ਪਾੜਤਾ। ਆਂਹਦਾ, ਜੇਬ 'ਚ ਪਾ। ਆਂਹਦਾ, ਦੌੜ ਜਾ ਇੱਥੋਂ, ਜੇ ਦੁਬਾਰਾ ਅਸਤੀਫਾ ਅਸਤੂਫਾ ਦੇਣ ਦੀ ਸੋਚਿਆ ਵੀ ਨਾ ਤੇ ਬਚਨੇ ਬਾਰੇ ਸੋਚ ਲਈਂ, ਕਹਿੰਦਾ। ਅੱਛਾ ਚਲੋ ਜੀ, ਉਦੋਂ ਤੇ ਮੈਨੂੰ ਇਹ ਬੜੀ ਗੱਲ ਭੈੜੀ ਲੱਗੀ। ਮੈਂ ਦੁਮ ਦਬਾ ਕੇ ਨਿਕਲਿਆ ਉੱਥੋਂ। ਤੇ ਉਦੋਂ ਮੈਨੂੰ ਬੜੀ ਭੈੜੀ ਗੱਲ ਲੱਗੀ, ਯਾਰ ਚੰਗਾ ਬੰਦਾ ਦੱਸ ਵੀ ਮੈਂ ਹੁਣ ਅਸਤੀਫਾ ਦੇਣ ਡਿਆ ਤੇ ਇਹ ਤੇ ਮੇਰੀ ਮਰਜ਼ੀ ਆ, ਮੈਨੂੰ ਜਾ ਲੈਣ ਦਿੰਦਾ। ਪਰ ਬਾਅਦ 'ਚ ਜਦੋਂ ਮੈਂ ਇੰਸਪੈਕਟਰ ਭਰਤੀ ਹੋਇਆ ਨਾ, ਹੁਣ ਇਹ 90 ਦੀ ਗੱਲ ਆ, ਤੇ ਉਦੋਂ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਪੰਜਾਬ 'ਚ ਅੱਤਵਾਦ ਖਤਮ ਹੋ ਜਾਊਗਾ। 91 'ਚ ਜਦੋਂ ਮੈਂ ਇੰਸਪੈਕਟਰ ਭਰਤੀ ਹੋਇਆ ਤੇ ਸਾਨੂੰ ਟ੍ਰੇਨ ਕਰਦਿਆਂ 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 92 ਆ ਗਿਆ, 92 93 ਤੋਂ ਬਾਅਦ ਸ਼ਾਂਤੀ ਹੋਣੀ ਸ਼ੁਰੂ ਹੋ ਗਈ। ਅੱਛਾ, ਜੇ ਮੈਂ ਉਦੋਂ ਅਸਤੀਫਾ ਦੇ ਦਿੰਦਾ ਤੇ ਜਦੋਂ ਮੈਂ ਦੁਬਾਰਾ ਅਪਲਾਈ ਕਰਦਾ ਇੰਸਪੈਕਟਰ ਵਾਸਤੇ, ਤੇ ਉਹਨਾਂ ਨੇ ਉਦੋਂ ਵੇਖ ਲੈਣਾ ਸੀ ਵੀ ਇਹ ਤੇ ਭਾਈ ਪਹਿਲੋਂ ਹੀ ਭੱਜਾ ਆ ਮੈਦਾਨ ਛੱਡ ਕੇ, ਤੇ ਮੈਨੂੰ ਤਾਂ ਉਹਨਾਂ ਭਰਤੀ ਵੀ ਨਹੀਂ ਕਰਨਾ ਕਦੀ।
ਅੱਛਾ, ਮੈਨੂੰ ਉਹਨੇ ਇਹ ਵੀ ਗੱਲ ਕਹੀ, ਕਹਿੰਦਾ ਤੇਰਾ ਮੈਂ ਅਸਤੀਫਾ ਨਹੀਂ ਮਨਜ਼ੂਰ ਕਰਨਾ, ਤੈਨੂੰ ਪੁੱਤ ਮੈਂ ਆਪਣੇ ਕਾਇਰਤਾ ਦੇ ਦਾ ਲਿਖ ਕੇ ਨਾ ਹਿਸਾਬ ਕਿਤਾਬ, ਤੈਨੂੰ ਮੈਂ 311 ਲੈ ਕੇ ਡਿਸਮਿਸ ਕਰੂੰਗਾ ਤਾਂ ਕਿ ਦੁਬਾਰਾ ਨੌਕਰੀ ਨਾ ਮਿਲ ਜਾਏ ਤੈਨੂੰ ਪੁਲਿਸ ਦੇ ਵਿੱਚ ਕਿ ਦੁਬਾਰਾ ਕਿਤੇ, ਕਹਿੰਦਾ। ਅੱਛਾ, ਵਾਕਈ ਜੇ ਮੈਂ ਡਿਸਮਿਸ ਕਰ ਦਿੰਦਾ ਜਾਂ ਮੈਂ ਅਸਤੀਫਾ ਵਾਪਸ ਨਾ ਲੈਂਦਾ ਤੇ ਮੈਨੂੰ ਇੰਸਪੈਕਟਰ ਕਿਹਨੇ ਭਰਤੀ ਕਰਨਾ ਸੀ? AIG rank ਤੱਕ ਕਿੱਥੇ ਪਹੁੰਚਣਾ ਹੈਗਾ? ਇੱਥੇ ਪਿੰਡ ਹੀ ਟਰੈਕਟਰ ਵਾਹੁੰਦੇ ਫਿਰਨਾ ਸੀ ਜਾਂ ਵੱਧ ਤੋਂ ਵੱਧ ਵਕੀਲ ਬਣ ਕੇ ਜੋ ਮੈਂ ਲਾਅ ਕਰਦਾ ਸੀਗਾ ਤੇ ਕਚਹਿਰੀ 'ਚ ਬੈਠ ਜਾਂਦੇ। ਚਲੋ, ਮੈਂ ਤਾਂ ਲੋਕੀ ਉਹਨੂੰ ਚੰਗਾ ਕਹਿਣ, ਮਾੜਾ ਕਹਿਣ, ਜੋ ਮਰਜ਼ੀ ਕਹਿਣ, ਪਰ ਮੈਂ ਭਾਈ ਉਹਨੂੰ ਚੰਗਾ ਹੀ ਕਹਿੰਦਾ ਜਿਹਨੇ ਮੈਨੂੰ ਨੌਕਰੀ ਤੇ ਰੋਟੀ ਤੇ ਪਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਬਹੁਤ ਬਹੁਤ ਧੰਨਵਾਦ। Thank you.